ਜਿਹੜੀ ਸਰਕਾਰ ਨੇ ਬੜਾ ਇਹ ਗੱਲ ਦਾ ਮਤਲਬ ਦਾਅਵਾ ਤੇ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਦੇ ਦੋਸ਼ੀ ਆ, ਉਹਨਾਂ ਨੂੰ ਸਜ਼ਾਵਾਂ ਦੇਵਾਂਗੇ, ਬੇਅਦਬੀ ਜਿਹਨੇ ਕੀਤੀ ਹੈ। ਪਰ ਦੋ ਦਿਨ ਪਹਿਲਾਂ ਪੰਜਾਬ ਵਿਧਾਨ ਸਭਾ ਦੇ ਵਿੱਚ, ਜਿਹੜੀ ਦੋ ਦਿਨ ਪਹਿਲਾਂ ਵਿਧਾਨ ਸਭਾ ਹੋਈ ਹੁਣ, ਉਹਦੇ ਵਿੱਚ ਪ੍ਰਗਟ ਸਿੰਘ ਵਿਧਾਨ ਸਭਾ ਦੇ ਵਿੱਚ ਜਦੋਂ ਬੇਅਦਬੀ ਨਵਾਂ ਕਾਨੂੰਨ ਲਿਆਂਦਾ ਜਾ ਰਿਹਾ ਸੀ, ਉਹਦੇ 'ਚ ਪ੍ਰਗਟ ਸਿੰਘ ਇਹ ਕਹਿੰਦਾ ਕਿ ਕਾਂਗਰਸ ਦੀ ਸਰਕਾਰ ਵੇਲੇ ਬੇਅਦਬੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੋਈ, ਉਹਦੇ ਤੇ ਸਿਆਸਤ ਕੀਤੀ ਗਈ। ਇੱਕ ਧੜਾ ਇਹ ਕਹਿੰਦਾ ਸੀ ਕਿ ਇਹਨੂੰ ਚੱਲਣ ਦਿਓ, ਵੀ ਲੰਬਾ ਚੱਲਣ ਦਿਓ, ਲੰਬਾ ਖਿੱਚੋ। ਉਹਦਾ ਮਤਲਬ ਇਹ ਹੋਇਆ ਕਿ ਇਹਦੇ ਤੇ ਆਪਾਂ ਸਿਆਸਤ ਕਰਨੀ ਹੈ, ਇਹਦੇ ਤੇ ਆਪਾਂ ਇੱਕ ਪਾਰਟੀ ਨੂੰ ਬਦਨਾਮ ਕਰਨਾ ਹੈ। ਮਤਲਬ ਇਹ ਸੁਹਿਰਦਤਾ ਨਹੀਂ ਸੀ ਵੀ ਆਪਾਂ ਨੇ ਅਸਲ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਬੇਅਦਬੀ ਕੀਤੀ, ਵੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਹੈ। ਮੈਂ ਥੋੜ੍ਹਾ ਪਿੱਛੇ ਜਾਊਂਗਾ, ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਮਾੜੀਆਂ, ਬਹੁਤ ਹੀ ਨਿੰਦਣਯੋਗ ਘਟੀਆ ਘਟਨਾਵਾਂ ਹੁੰਦੀਆਂ ਨੇ, ਰੋਸ ਪ੍ਰਦਰਸ਼ਨ ਹੁੰਦੇ ਨੇ, ਪੰਜਾਬ ਕਾਂਗਰਸ ਉਦੋਂ ਤੇ ਆਮ ਆਦਮੀ ਪਾਰਟੀ, ਕੁਝ ਹੋਰ ਸੰਸਥਾਵਾਂ ਇਹ ਗਾਹ ਪਾਉਂਦੀਆਂ ਨੇ। ਕਾਂਗਰਸ ਇਹ ਗੱਲ ਦਾ ਗਾਹ ਪਾਉਂਦੀ ਆ ਕਿ ਸਾਨੂੰ ਪੰਜਾਬ ਪੁਲਿਸ ਤੇ ਇਸ ਗੱਲ ਦੀ ਯਕੀਨ ਨਹੀਂ ਵੀ ਇਹ ਸਹੀ ਜਾਂਚ ਕਰ ਸਕਦੀ ਹੈ, ਇਸ ਲਈ ਕੇਸ ਸੀਬੀਆਈ ਨੂੰ ਦਿੱਤਾ ਜਾਵੇ। ਉਸ ਸਮੇਂ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੀ ਨੇ ਉਹ ਕੇਸ ਸੀਬੀਆਈ ਨੂੰ ਦਿੱਤੇ ਸਾਰੇ, ਤੇ ਕਾਂਗਰਸ ਦੋ ਸਾਲ ਉਹਦੇ ਤੇ ਜੰਮ ਕੇ ਮਤਲਬ ਰਾਜਨੀਤਿਕਰਨ ਕਰਦੀ ਰਹੀ, ਗੁਰੂ ਦੇ ਨਾਂ ਤੇ ਸਿਆਸਤ ਕਰਦੀ ਰਹੀ। ਦੋ ਹਜ਼ਾਰ ਸਤਾਰਾਂ ਚ ਸਰਕਾਰ ਬਣਦੀ ਆ ਕਾਂਗਰਸ ਦੀ, ਤੇ ਸਰਕਾਰ ਬਣਨ ਤੋਂ ਬਾਅਦ ਦੋਸ਼ੀਆਂ ਦੇ ਖਿਲਾਫ ਕਾਰਵਾਈਆਂ ਤਾਂ ਕੀ ਕਰਨੀਆਂ ਸੀ, ਸੀਬੀਆਈ ਨੂੰ ਜਿਹੜਾ ਕੇਸ ਉਸ ਸਮੇਂ ਰੌਲਾ ਪਾ ਕੇ ਸੀਬੀਆਈ ਨੂੰ ਦਿੱਤਾ ਸੀ, ਉਹ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਵਾਪਸ ਪੰਜਾਬ ਪੰਜਾਬ ਪੁਲਿਸ ਕੋਲ ਲਿਆਂਦਾ, ਤੇ ਕਹਾਣੀ ਫਿਰ ਵੀ ਕੁਝ ਨਹੀਂ ਨਿਕਲੀ, ਕਿਉਂਕਿ ਕੱਢਣ ਦੀ ਮਨਸ਼ਾ ਨਹੀਂ ਸੀ। ਕਾਰਨ ਕੀ ਸੀ? ਜਿਹੜਾ ਪ੍ਰਗਟ ਸਿੰਘ ਨੇ ਪਰਸੋਂ ਮੰਨਿਆ, ਜਿਹੜਾ ਵਿਧਾਨ ਸਭਾ 'ਚ ਪ੍ਰਗਟ ਸਿੰਘ ਨੇ ਇਹ ਗੱਲ ਕਹੀ ਕਿ ਸਾਡੇ 'ਚ ਇੱਕ ਧੜਾ ਸੀ ਜਿਹੜਾ ਕਹਿੰਦਾ ਸੀ ਇਹਨੂੰ ਚੱਲਣ ਦਿਓ, ਉਹਨੂੰ ਲੰਬਾ ਖਿੱਚੋ। ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਇੱਕ ਪਾਰਟੀ ਨੂੰ ਬਦਨਾਮ ਕਰਦੀ ਕਰਦੇ ਜਾਈ ਜਾਈਏ, ਆਪਾਂ ਤਾਂ ਉਹਦਾ ਲਾਹਾ ਲਈਏ, ਆਪਾਂ ਨੇ ਕਿਸੇ ਤੋਂ ਕੀ ਲੈਣਾ। ਕਿਉਂਕਿ ਤੁਹਾਡਾ ਮਕਸਦ ਅਸਲ ਦੋਸ਼ੀਆਂ ਨੂੰ ਫੜ ਕੇ ਕਾਰਵਾਈ ਕਰਨਾ ਨਹੀਂ ਸੀ, ਇੱਕ ਪਾਰਟੀ ਨੂੰ ਸਿਰਫ ਬਦਨਾਮ ਕਰਨਾ ਸੀ। ਮੁੱਕਦੀ ਗੱਲ ਇਹ ਹੈ ਵੀ ਰਾਜਨੀਤੀ ਦੀ ਖੇਡ ਖੇਡਣੀ ਸੀ, ਗੰਦੀ ਗੰਦੀ ਖੇਡ ਖੇਡਣੀ ਸੀ। ਇੱਕ ਤਾਂ ਮੈਂ ਹੁਣ ਪ੍ਰਗਟ ਸਿੰਘ ਨੂੰ ਇਹ ਗੱਲ ਕਹਿਣਾ ਹੈ ਕਿ ਪ੍ਰਗਟ ਸਿੰਘ ਜੀ, ਤੁਸੀਂ ਸੀਨੀਅਰ ਹਾਕੀ ਦੇ ਕਪਤਾਨ ਰਹੇ ਹੋ ਦੇਸ਼ ਦੇ, ਤੁਸੀਂ ਚਲੋ ਹੁਣ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹਿ ਵੀ ਦਿੱਤੀ ਬੇਬਾਕੀ ਦੇ ਨਾਲ ਕਿ ਸਾਡੀ ਕਾਂਗਰਸ ਸਰਕਾਰ ਨੇ ਇਹਦੇ ਤੇ ਰਾਜਨੀਤੀਕਰਨ ਕੀਤਾ, ਤੇ ਇੱਕ ਧੜਾ ਤਾਂ ਇਸ ਗੱਲ ਤੇ ਸੀਗਾ ਵੀ ਇਹਨੂੰ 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 ਲੰਬਾ ਖਿੱਚੋ, ਚੱਲਣ ਦਿਓ, ਵੀ ਇਹਦੇ ਤੇ ਰਾਜਨੀਤੀ ਕਰੋ।
ਹੁਣ ਜੇ ਇੰਨਾ ਹੀ ਸੱਚ ਬੋਲਿਆ, ਫਿਰ ਇੱਕ ਤਾਂ ਇਹ ਸੱਚ ਬੋਲੋ ਕਿ ਉਹ ਕੌਣ ਲੋਕ ਸੀ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਵੀ ਰਾਜਨੀਤੀ ਕਰ ਰਹੇ ਸੀ ਸਰਕਾਰ ਦੇ ਵਿੱਚ ਬਹਿ ਕੇ। ਇਹਦਾ ਮਤਲਬ ਮੰਤਰੀ ਹੋਣਗੇ, ਇਹਦਾ ਮਤਲਬ ਐਮਐਲਏ ਇਕੱਲੇ ਨਹੀਂ ਹੋਣਗੇ, ਵਿੱਚ ਵਜ਼ਾਰਤ ਵੀ ਹੋਏਗੀ। ਇੱਕ ਤਾਂ ਉਹਨਾਂ ਦੇ ਨਾਮ ਜਿਹੜੇ ਆ ਉਹ ਕਿਰਪਾ ਕਰਕੇ ਜਨਤਕ ਕਰੋ ਕਿ ਉਹ ਕਿਹੜੀ ਕਾਂਗਰਸ ਦੇ ਵਿੱਚ ਬਰੀਡ ਸੀ ਜਿਹੜੀ ਗੁਰੂ ਦੇ ਨਾਂ ਤੇ ਵੀ ਸਿਆਸਤ ਕਰ ਰਹੀ ਸੀ। ਦੂਜਾ ਇਹ ਹੈ ਕਿ ਤੁਸੀਂ ਉਦੋਂ ਕਿਉਂ ਨਹੀਂ ਫਿਰ ਇਹ ਆਵਾਜ਼ ਚੱਕੀ, ਉਦੋਂ ਕਿਉਂ ਨਹੀਂ ਤੁਸੀਂ ਇੰਨਾ ਰੌਲਾ ਪਾਇਆ, ਉਦੋਂ ਵੀ ਤੁਸੀਂ ਕਿਉਂ ਗੂੰਗਲਾਂ ਤੋਂ ਮਿੱਟੀ ਝਾੜੀ ਗਏ? ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਕਲਾ ਵਰਤਦੀ ਆ, ਹਰ ਗੱਲ ਸਮੇਂ ਦੇ ਨਾਲ ਸਾਹਮਣੇ ਆਉਂਦੀ ਆ। ਤੇ ਇਹ ਗੱਲ ਸਾਹਮਣੇ ਆਈ ਆ ਕਿ ਕਾਂਗਰਸ ਨੇ ਪੰਜ ਸਾਲ ਗੁਰੂ ਦੇ ਨਾਂ ਤੇ ਰਾਜਨੀਤੀ ਕੀਤੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਨਾਂ ਵਰਤ ਕੇ, ਤੇ ਸਾਢੇ ਤਿੰਨ ਸਾਲ ਤੋਂ ਆ ਨਵੀਂ ਝਾੜੂ ਪਾਰਟੀ ਕਰ ਰਹੀ ਹੈ, ਜਿਹੜੀ ਪਾਰਟੀ ਦਾ ਐਮਐਲਏ, ਸੁਣ ਲਿਓ, ਆਮ ਆਦਮੀ ਪਾਰਟੀ ਦਾ ਐਮਐਲਏ ਦਿੱਲੀ ਵਾਲਾ, ਸ਼ਾਇਦ ਜੈਨ ਸੀ ਨਾਮ ਉਹਦਾ, ਮਲੇਰ ਕੋਟਲੇ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਦੋਸ਼ੀ ਆ, ਕੋਰਟ ਨੇ ਮੰਨਿਆ। ਤੇ ਕਾਂਗਰਸ ਪਾਰਟੀ ਨੇ ਆਹ ਹੁਣ ਜਿਹੜੀਆਂ ਪਿਛਲੀਆਂ ਵਿਧਾਨ ਸਭਾ ਚੋਣਾਂ ਹੋਈਆਂ ਉਹ 'ਚ ਟਿਕਟ ਦਿੱਤੀ ਸੀ ਉਹਨੂੰ ਕਿ ਟਿਕਟ ਦੇ ਦਿਓ ਇਹਨੂੰ। ਮਤਲਬ ਹਾਲਾਤ ਇਹ ਨੇ ਕਿ ਇਹਨਾਂ ਦੇ ਰੱਬ ਚੇਤੀ ਨਹੀਂ ਹੈ, ਨਾ ਕਾਂਗਰਸ ਦੇ ਨਾ ਝਾੜੂ ਦੇ, ਆ ਜਿਹੜੀ ਬੌਕਰ ਪਾਰਟੀ ਆ। ਮਤਲਬ ਮੇਰੇ ਵੀਰੋ, ਤੁਸੀਂ ਇਹ ਸੋਚੋ ਵੀ ਜਿਹੜੇ ਲੋਕ ਗੁਰੂ ਦੀ ਬੇਅਦਬੀ ਤੇ ਮਤਲਬ ਗੁਰੂ ਦੇ ਨਾਂ ਤੇ ਵੀ ਠੱਗੀ ਮਾਰਨ ਤੋਂ, ਰਾਜਨੀਤੀ ਕਰਨ ਤੋਂ ਪਾਸੇ ਨਹੀਂ ਹਟਦੇ, ਤਾਂ ਤੁਹਾਡੇ ਨਾਲ ਕੀ ਕਰਨਗੇ? ਤੁਹਾਡੇ ਨਾਲ ਜੋ ਹੋਇਆ ਪੰਜ ਸਾਲ ਕਾਂਗਰਸ ਨੇ ਤੇ ਜੋ ਸਾਢੇ ਤਿੰਨ ਸਾਲ ਇਹਨਾਂ ਨੇ ਕਰਿਆ, ਉਹੀ ਕੁਝ ਕਰਨਗੇ। ਸੋ ਕਹਿਣ ਦਾ ਮਤਲਬ ਹੈ ਇਹ ਉਹ ਬੰਦੇ ਨੇ ਜਿਹੜੇ ਰੱਬ ਨੂੰ ਤਾਂ ਮੰਨਦੇ ਹੀ ਨਹੀਂ, ਜਿਹੜੇ ਰੱਬ ਨੂੰ ਮੰਨਦੇ ਹੀ ਨਹੀਂ, ਇਹਨਾਂ ਦਾ ਸੋਚ ਉਹ ਹੈ, ਇਹ ਤਾਂ ਰੱਬ ਨੂੰ ਹੀ ਨਹੀਂ ਮੰਨਦੇ ਪਤੰਦਰ, ਇਹ ਤਾਂ ਰੱਬ ਦੇ ਨਾਂ ਤੇ ਰਾਜਨੀਤੀ ਜ਼ਰੂਰ ਕਰਦੇ ਨੇ ਪਰ ਮੰਨਦੇ ਨਹੀਂ। ਹੈਲੋ, ਆ ਗਿਆ ਜੀ, ਆ ਗਿਆ ਬਸ। ਮਤਲਬ ਇਹ ਹਾਲਾਤ ਨੇ, ਤਰਸ ਆਉਂਦਾ, ਗੁੱਸਾ ਆਉਂਦਾ ਵੀ ਇਹ ਕਿਹੜੇ ਲੋਕ ਨੇ ਜਿਹੜੇ ਲੋਕਾਂ ਨੂੰ ਆਪਾਂ ਪੰਜਾਬ ਦੀਆਂ ਜ਼ਿੰਮੇਵਾਰ ਸੀਟਾਂ ਤੇ ਬਿਠਾ ਤਿਆ, ਜਿਹੜੇ ਗੁਰੂ ਦੇ ਨਹੀਂ ਬਣੇ, ਜਿਹੜੀ ਕਾਂਗਰਸ ਨੇ ਚੁਰਾਸੀ 'ਚ ਜੋ ਕੁਝ ਕੀਤਾ, ਬਾਨਵੇਂ 'ਚ ਜੋ ਕੁਝ ਕੀਤਾ, ਫਿਰ ਸੌਹਾਂ ਖਾ ਕੇ ਸਤਾਰਾਂ ਤੋਂ ਬਾਈ ਤੱਕ ਜੋ ਕੀਤਾ, ਸਾਢੇ ਤਿੰਨ ਸਾਲ ਝਾੜੂ ਨੇ ਜੋ ਕੀਤਾ, ਇਹਨੇ ਬੋਕਰ ਪਾਰਟੀ ਨੇ ਵੀ ਦੁਬਾਰਾ ਸਾਰੇ ਨੌਜਵਾਨਾਂ ਨੂੰ ਅੱਤਵਾਦੀ ਵੱਖਵਾਦੀ ਸਾਢੇ ਤਿੰਨ ਸਾਲ ਪੰਜਾਬ ਨੂੰ ਲੁੱਟਿਆ। ਉਹ ਲੋਕ ਗੱਦੀਆਂ ਤੇ ਬੈਠੇ ਨੇ ਜਿਹੜੇ ਰੱਬ ਨੂੰ ਤਾਂ ਮੰਨਦੇ ਹੀ ਨਹੀਂ, ਰੱਬ ਦੇ ਨਾਂ ਤੇ ਠੱਗੀ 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 ਮਾਰਨ ਵਾਲੇ ਲੋਕ ਨੇ, ਰੱਬ ਨੂੰ ਮੰਨਣ ਵਾਲੇ ਨਹੀਂ ਹੈਗੇ। ਜਿਹੜੇ ਰੱਬ ਨੂੰ ਨਹੀਂ ਮੰਨਦੇ ਉਹ ਆਮ ਲੋਕਾਂ ਨੂੰ ਤਾਂ ਫਿਰ ਕੀ ਸਮਝਦੇ ਹੋਣਗੇ? ਆਮ ਲੋਕਾਂ ਦਾ ਕੀੜੇ ਮਕੌੜੇ ਸਮਝਦੇ ਨੇ। ਸੋ ਮੇਰੀ ਬੇਨਤੀ ਆ ਨੌਜਵਾਨਾਂ ਨੂੰ, ਖਾਸ ਕਰਕੇ ਸੁਹਿਰਦ ਨੌਜਵਾਨਾਂ ਨੂੰ ਬੇਨਤੀ ਆ, ਮਾੜਾ ਮੋਟਾ ਜ਼ਮੀਰ ਜਗਾ ਲਓ, ਬੋਲੋ, ਪ੍ਰੋਟੈਸਟ, ਆਪਣੀ ਆਵਾਜ਼ ਨੂੰ ਬੁਲੰਦ ਕਰੋ।
ਬੋਲੋ ਠੋਕ ਕੇ ਇਹਦੇ ਖਿਲਾਫ ਤੇ ਇਹਦੇ ਚਿਹਰੇ ਜਿਹੜੇ ਇਹ ਇਹ ਕਰਤੂਤਾਂ ਇਹਨਾਂ ਦੀਆਂ ਸਾਹਮਣੇ ਆ ਰਹੀਆਂ ਨੇ, ਉਹਨਾਂ ਤੇ ਇਹਨਾਂ ਨੂੰ ਸਬਕ ਸਿਖਾਓ, ਨਹੀਂ ਇਹ ਲੋਕ ਇਦਾਂ ਹੀ ਸਾਡੀਆਂ ਭਾਵਨਾਵਾਂ ਦੇ ਨਾਲ, ਸਿੱਖ ਭਾਵਨਾ ਦੇ ਨਾਮਾਂ ਨਾਲ ਖੇਡਦੇ ਰਹਿਣਗੇ, ਕਿਉਂਕਿ ਇਹ ਸਿੱਖ ਭਾਵਨਾ ਨਾਲ, ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਨਾਲ ਦੀਆਂ ਭਾਵਨਾ ਨਾਲ ਜੁੜਿਆ ਹੋਇਆ ਮੁੱਦਾ। ਸੋ ਬਹੁਤ ਹੀ ਲਾਹਣਤਾਂ ਕਾਂਗਰਸ ਨੂੰ ਵੀ ਕਿ ਜਿਨ੍ਹਾਂ ਨੇ ਪੰਜ ਸਾਲ ਰਾਜਨੀਤੀ ਖੇਡ ਖੇਡੀ ਗੁਰੂ ਦੇ ਨਾਂ ਤੇ, ਤੇ ਸਾਢੇ ਤਿੰਨ ਸਾਲ ਤੋਂ ਇਹ ਝਾੜੂ ਵਾਲਿਆਂ ਨੂੰ ਵੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਖਿਲਾਫ ਆਵਾਜ਼ ਹੋਰ ਬੁਲੰਦ ਕਰਾਂਗੇ ਤੇ ਇਹਨਾਂ ਦੀ ਇਹ ਕਰਤੂਤ, ਮੈਂ ਸਮਝਦਾ ਕਿ ਕੱਲੀ ਕੱਲੀ ਸਿੱਖ ਸੰਗਤ ਨੂੰ ਇਹਨਾਂ ਦੀ ਇਸ ਕਰਤੂਤ ਤੇ ਲਾਹਣਤਾਂ ਤੇ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।